ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੋ, ਇੱਕ ਗੱਬਣਾ, ਚੰਗੇ ਰਿਕਾਰਡ ਵਾਲੀਆਂ ਵੈੜਾਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਹੁਣ ਵੀਰੋ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਨਾਂ ਆਪਣਾ ਵੀਰ ਜੀ ਬਲਵਿੰਦਰ ਸਿੰਘ ਆ।
ਹਾਂਜੀ।
ਤੇ ਪਿੰਡ ਮਹਿਮੇ ਚੱਕ ਆ।
ਹਾਂਜੀ।
ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਆਪਣਾ 771038 ਤੇ 1181।
ਠੀਕ ਹੈ ਜੀ। ਤਾਂ ਵੀਰ ਜੀ, ਦੋ ਵੈੜਾਂ ਆ ਗਈਆਂ ਕੋਲੇ?
ਵੀਰ ਜੀ, ਵੈੜਾਂ ਦੋ ਨੇ।
ਹਾਂਜੀ।
ਆ ਇੱਕ ਸੂਈ ਹੈ ਜਰਸੀ ਵੈੜ, ਵੱਡੀ ਵੱਛੀ ਆ।
ਸੂਈ, ਠੀਕ ਹੈ ਜੀ। ਹਾਂਜੀ।
ਤੇ ਉਹ ਇੱਕ ਗੱਭਣ ਆ ਵੀਰ ਜੀ ਵੱਛੀ।
ਇੱਕ ਗੱਬਣ ਆ ਗਈ।
ਤੇ ਬਾਕੀ ਇਹ ਆ ਵੀ ਸਾਰੇ ਜਿੰਨੇ ਵੀ ਭੈਣ ਭਰਾ Kuljinder Dairy Farm ਵੇਖਣ ਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਬੇਨਤੀ ਹੈ ਕਿ ਜਿੱਦਾਂ ਆ ਗਾਂ ਸੂਈ ਆ, ਇਹਨੂੰ ਚੋ ਕੇ ਖੜੋ, ਜਿਹੜੀ ਗੱਭਣ ਉਹਨੂੰ ਪਾਸ ਕਰਕੇ ਖੜੋ, ਕਿਉਂਕਿ ਆਪਾਂ ਮਤਲਬ ਆਪਣੀ ਆਪ ਤਸੱਲੀ ਕੀਤੀ ਹੋਏ ਤੇ ਮੁੜ ਕੇ ਕਿਸੇ ਨੂੰ ਉਲਾਂਭਾ ਨਹੀਂ ਦੇ ਸਕਦੇ ਵੀਰ ਜੀ।
ਹਾਂਜੀ। ਬਿਲਕੁਲ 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 ਬਿਲਕੁਲ। ਹਾਂਜੀ।
ਇਹ ਹੱਥ ਜੋੜ ਕੇ ਬੇਨਤੀ ਆ।
ਬਿਲਕੁਲ, ਇਹੋ ਬੇਨਤੀ ਹਰ ਵੀਡੀਓ 'ਚ ਮੇਰੀ ਵੀ ਵੀਰ ਇਹੋ ਹੁੰਦੀ ਵੀਰ ਜੀ ਕਿ ਪਸ਼ੂ ਵੇਚ ਆ ਕੇ ਲੈਣਾ, ਚੋ ਕੇ ਲੈਣਾ, ਉਹ ਤੁਹਾਡੀ ਜ਼ਿੰਮੇਵਾਰੀ ਆ, ਹਨਾ ਜੀ?
ਬਿਲਕੁਲ ਵੀਰ ਜੀ, ਬਿਲਕੁਲ।
ਤਾਂ ਬਾਕੀ ਲਾਲ ਡੱਬੀ ਵੈੜ ਆ ਗਈ ਵੀਰਿਓ, ਜਰਸੀ, ਤਾਂ ਸੂਈ ਆ।
ਹਾਂਜੀ ਵੀਰ ਜੀ।
ਤੇ ਵੀਰ ਜੀ, ਇਹਦੇ ਬਾਰੇ ਦੱਸਿਓ ਕਿੰਨਾ ਦੁੱਧ ਆ ਹੁਣ?
ਵੀਰ ਜੀ, ਇਹ ਥੱਲੇ ਜਿਹੜਾ ਪੱਕਾ ਦੁੱਧ ਆ 9 ਲੀਟਰ ਦੁੱਧ ਵਾ।
9 ਲੀਟਰ, ਠੀਕ ਹੈ ਜੀ।
ਇਹ ਨਹੀਂ ਹੈਗਾ ਕਹਿ ਦਈਏ 13 ਲੀਟਰ ਜਾਂ 14 ਲੀਟਰ, ਜਿੰਨਾ ਦੁੱਧ ਓਨਾ ਹੀ ਨਿਕਲੂਗਾ।
ਉਹਨਾਂ ਦਾ ਦੁੱਧ ਬਿਲਕੁਲ।
ਬਾਕੀ ਇਹ ਗੱਲ ਆ, ਗੱਭਣ ਡੰਗਰ ਦਾ ਕਦੇ ਵੀਰ ਜੀ ਦੁੱਧ ਨਹੀਂ ਦੱਸਿਆ, ਠੀਕ ਆ, ਨਾ ਦੱਸਣਾ ਹੀ ਆ।
ਦੁੱਧ ਨਹੀਂ ਦੱਸਿਆ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਆ ਵੀ ਆ ਬੱਚਾ ਜੋ ਮਗਰ, ਇਹ ਵੇਖ ਲਓ, ਕੋਈ ਆਪਣੀ ਸਮਝ ਲਾ ਲੇ, ਮਹੀਨੇ ਦਾ, ਡੇਢ ਦਾ, ਉਹ ਆਪਣਾ ਕੋਈ ਵੀਰ ਸਮਝ ਲਾ ਕੇ ਤੇ ਲੈ ਜੇ।
ਹਾਂਜੀ। ਬਿਲਕੁਲ ਬਿਲਕੁਲ। ਆ ਵੀਰੋ ਤੁਹਾਡੇ ਸਾਹਮਣੇ ਆ। ਬਿਲਕੁਲ,
ਵੱਛੀ ਬੜੀ ਚੰਗੀ ਆ, ਕੱਦ ਕਾਠ ਬੜਾ ਚੰਗਾ ਵਾ।
ਬਹੁਤ ਚੰਗੀ ਹੈ। ਅੱਗੇ ਵੀਰ ਜੀ ਕਹਿੰਦੇ ਆ ਕਿ ਵੱਛੀ ਕਿੱਥੋਂ ਲਿਆਂਦੀ ਆ, ਵੀ ਯਾਨੀ ਕਿ ਸੇਵਾ ਖੁਣੋਂ ਆ ਥੋੜਾ, ਨਹੀਂ ਤਾਂ ਇਹੋ ਜਿਹੀ ਵੱਛੀ ਦਾ 14-15 ਕਿਲੋ ਦੁੱਧ ਵੀ ਯਾਨੀ ਕਿ ਚਵਾ ਲੈਂਦੀ ਆ।
ਹਾਂਜੀ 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 ਹਾਂਜੀ
ਲੇਵੇ ਵਾਲੀ ਵੱਛੀ ਆ। ਤਾਂ ਦੱਸਣ ਦੇ ਕਿ ਗੋਹਾ ਗਾਵਾ ਬਹੁਤ ਲੱਗਿਆ ਨੂੰ ਆਂਦੇ, ਚੰਗੇ ਹੈ ਸੇਵਾ ਸੁਵਾ ਕੀਤੀ ਆ ਲਿਆ ਕੇ।
ਹਾਂਜੀ, ਬਹੁਤ ਜ਼ਿਆਦਾ ਹੈ ਕਿ ਹਾਂਜੀ ਹਾਂਜੀ
ਤਾਂ ਬਾਕੀ ਹੁਣ ਕਿਹੜਾ ਵੀਰ ਇਹਨੂੰ ਵੰਡ ਪਾ ਲੂਗਾ, ਤਾਂ ਦੁੱਧ ਤਾਂ ਕਿਦਾਂ ਬਰੀਡ ਆ ਵੀਰ ਜੀ, ਹਨਾ?
ਹਾਂਜੀ,
ਤਾਂ ਵੱਡੇ ਪੱਲੇ ਜਾਂ ਦੁੱਧ ਤਾਂ ਇਹਨੇ ਭਰਨਾ ਭਰਨਾ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਹਾਂਜੀ, ਸਾਫ ਆ ਵੈਸੇ ਵੀਰ ਜੀ, ਵੱਛੀ ਸਾਫ ਆ।
ਹਾਂ ਬਿਲਕੁਲ, ਡਿਜ਼ਾਈਨ ਬਹੁਤ ਸੋਹਣਾ ਵੈੜ ਦਾ।
ਹਾਂਜੀ,
ਤਾਂ ਖੋਲੀਏ ਵੀਰ ਜੀ, ਤੋਰਾ ਵਿਖਾਈਏ।
ਖੋਲਿਓ ਜੀ।
ਤਾਂ ਵੇਖੋ ਵੀਰਿਓ, ਚੰਗੀ ਸ਼ਕੀਨ ਵੈੜ ਆ ਗਈ, ਜਰਸੀ ਬੋਦੀ ਵਾਲੀ ਆ। ਤਾਂ ਮਗਰ ਇਹਦੇ ਵੱਛਾ ਆ ਗਿਆ, ਹਨਾ ਜੀ?
ਅੱਛਾ ਅੱਛਾ,
ਠੀਕ ਹੈ।
ਵਾਹ ਵਾਹ ਵਾਹ।
ਵੇਖੋ ਵੀਰਿਓ, ਚੈੱਕ ਕਰ ਲਓ, ਤੋਰਾ ਤਾਰਾ ਚੈੱਕ ਕਰ ਲਓ। ਤਾਂ ਲੇਵਾ ਲੂਆ ਵੀਰਿਓ ਚੰਗਾ ਸੋਹਣਾ ਲੱਗਿਆ ਜੀ, ਐ ਲੇਵੇ ਦੀ ਬਹੁਤ ਸਾਫ਼ ਆ। ਤਾਂ ਹੈ ਵੀਰਿਓ ਕੱਦ ਕਾਠ ਵਾਲੀ, ਕੋਈ ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ, ਸੋਹਣੀ ਵੈੜ ਆ, ਰੰਗ ਬਾਜ ਆ। ਘੁਮਾ ਲਓ ਜੀ।
ਐ ਗੁਲਾਬੀ ਥਣ ਆ ਗਿਆ ਵੀਰਿਓ, ਚੰਗੀ ਸ਼ਕੀਨ ਵੈੜ ਆ। ਤਾਂ ਬਾਕੀ ਦੁੱਧ ਵੀਰੇ ਤੁਹਾਡੇ ਪਾਏ ਦਾ, ਤੁਹਾਡੀ ਸੇਵਾ ਦਾ ਜੀ। ਵੇਖੋ ਵੀਰੋ, ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਚਵਾਈ ਵਾਲਾ। ਤੇ ਬਾਕੀ ਵੀਰੇ ਪੈਪਾਂ ਪੂਪਾਂ ਚੈੱਕ ਕਰ ਲਓ, ਹੈ ਚੰਗੇ ਰਿਕਾਰਡ ਵਾਲੀ। ਕਿਹੜਾ ਵੀਰ ਸੇਵਾ ਕਰ ਦੂ ਵੀਰੇ, ਚੰਗੇ ਦੁੱਧ ਦੀ ਮਾਲਕ ਬਣੂਗੀ।
ਉਹ ਸਤਾਂ
ਸੋਹਣੀ ਵੈੜ ਆ, ਰੰਗ ਬਾਜ ਆ ਜੀ।
ਉਹ ਸਤਾਂ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੋਗੇ ਵੈੜ?
ਵੀਰ ਜੀ, ਮੁੱਲ ਵੇਖ ਲਓ ਜਿੰਨਾ ਕਹਿੰਦੇ ਕਰ ਦਿੰਦੇ ਆ। ਬਾਕੀ ਇੱਕ ਹੋਰ ਬੇਨਤੀ ਹੈ ਕਿ ਦੁੱਧ ਵੱਛੀ ਦੇ ਥੱਲੇ ਹੀ 11 ਲੀਟਰ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਵੱਛੀ ਨੇ ਸਿਰਫ ਆਣ ਕੇ ਤੇ ਥੋੜਾ ਜਿਹਾ ਮਤਲਬ ਦਿਲ ਨਹੀਂ ਲਾਇਆ, ਠੀਕ ਹੈ।
ਹਾਂਜੀ, ਬਿਲਕੁਲ
ਦੁੱਧ ਉਦਾਂ ਇਹਦੇ ਥੱਲੇ 11 ਹੀ ਲੀਟਰ ਸੀਗਾ, ਪਰ ਆਪਣੀ ਆਦਤ ਥੋੜੀ ਹੋਰ ਆ ਵੀ ਆਪਾਂ ਗਲਤ ਦੁੱਧ ਨਹੀਂਗਾ ਦੱਸਣਾ, ਠੀਕ ਹੈ।
ਠੀਕ ਹੈ ਜੀ। ਬਿਲਕੁਲ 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 ਬਿਲਕੁਲ
ਆਪਾਂ ਇਸ ਕਰਕੇ ਦੱਸਿਆ ਵਾ ਵੀ ਜਿੰਨਾ ਸਹੀ ਦੁੱਧ ਆ ਓਨਾ ਇਸ ਟਾਈਮ ਮੌਜੂਦਾ ਦੱਸਿਆ ਜਿੰਨਾ ਸਾਡੇ ਘਰ ਆ, ਠੀਕ ਆ।
ਮੌਜੂਦਾ, ਬਿਲਕੁਲ
ਕਿਸੇ ਵੀਰ ਕੋਲ ਜਾ ਕੇ ਹੋ ਸਕਦਾ 2 ਕਿਲੋ ਵਾਜੇ, ਇੱਥੋਂ ਜਾ ਕੇ ਕਿਸੇ ਵੇਲੇ ਵੀਰ ਕੋਲ ਅੱਧਾ ਕਿਲੋ ਘੱਟ ਵੀ ਸਕਦਾ ਜੋ। ਇਹ ਗੱਲਾਂ ਹੁੰਦੀਆਂ ਕਿਉਂਕਿ ਡੰਗਰ ਜਦੋਂ ਸਫ਼ਰ 'ਚ ਜਾਂਦਾ ਕਿਸੇ ਵੇਲੇ ਵੱਧ ਵੀ ਸਕਦਾ, ਘੱਟ ਵੀ ਸਕਦਾ, ਕਿਉਂ ਜੀ?
ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਬਿਲਕੁਲ ਜੀ।
ਕਿਉਂਕਿ ਬਾਕੀ ਆਪਣੀ ਵੀਰ ਜੀ ਸੇਵਾ ਆ।
ਸੇਵਾ
ਮੁੱਲ ਵੀਰ ਜੀ ਜਿੰਨਾ ਕਹਿੰਦੇ ਓਨਾ ਹੀ ਕਰ ਦਿੰਦੇ। ਦੱਸੋ ਤੁਸੀਂ ਵੀਰ ਜੀ।
ਕਰ ਦਿਓ ਵੀਰ ਜੀ ਜਾਇਜ਼ ਜੀ, ਹਨਾ?
ਹਾਂਜੀ,
ਕਰ ਦਿਓ, ਜਾਣ ਦਿਓ ਜਾਇਜ਼ ਜੀ। ਕਿੰਨੇ ਦੀ ਹੋ ਜੂ ਜੀ?
ਵੇਖ ਲਓ, ਦੇ ਦਈਏ 50,000 ਦੀ।
ਇਹ ਕਰ ਦਿਓ ਮਾਨਦਾਨ, ਰੇਟ ਤੁਹਾਡਾ ਜਾਇਜ਼ ਹੁੰਦਾ, ਰੇਟ ਜਾਇਜ਼ ਹੁੰਦਾ, ਕਰ ਦਿਓ ਮਾਨਦਾਨ।
ਵੇਖ ਲਓ। ਹਾਂਜੀ, 40 ਦੇ ਦਈਏ?
ਦੋ ਛੱਡ ਦਿਓ ਵੀਰ ਜੀ, 38 ਦੀ ਹਾਂ ਨਾ।
ਹਾਂ ਨਾ ਵੀਰ ਜੀ, 35,000 ਦੀ ਵੈੜ ਦੇਣੀ ਆ ਜਿਹੜੀ ਵੇਚਣੀ ਆ, ਗੱਲ ਕਦੀ ਵੇਚਣ ਵਾਲਾ ਕੰਮ ਕਰਨਾ ਵਾ ਕੁਲਜਿੰਦਰ ਸਿੰਘ, 35,000 ਦੀ, ਠੀਕ ਆ।
ਕਿਆ ਬਾਤ ਆ, ਕਿਆ ਬਾਤ ਆ। ਬਿਲਕੁਲ ਬਿਲਕੁਲ। ਤਾਂ ਬਹੁਤ ਸੋਹਣਾ ਰੇਟ ਕੀਤਾ ਵੀਰੋ, ਚੈੱਕ ਕਰ ਲਿਓ, 35,000 ਦੀ ਆ।
ਹਾਂ
ਤਾਂ ਰੰਗਬਾਜ਼ ਵੈੜ ਆ, ਥਣ ਥੁਣ ਚੰਗਾ ਲੱਗਿਆ, ਤਾਂ ਸੋਹਣੀ ਸੁਨੱਖੀ ਤੇ ਕੱਦ ਕਾਠ ਵਾਲੀ ਆ ਵੀਰਿਓ।
ਹਾਂ,
ਤਾਂ 35,000 ਦੀ ਭਾਈ ਜਾਂਦੇ ਹਾਂ ਨਾ ਹੋ ਜੂ।
ਬੱਚਾ ਤੰਗ ਕਰ।
ਠੀਕ ਆ ਜੀ। ਆਇਓ ਜੀ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਜੀ।
ਵੀਰ ਜੀ, ਇਹ ਹੈਗੀ ਜੋ ਗੱਭਣ ਹੈ ਵੱਛੀ, ਇਹਦੇ ਨਾ 28 ਤਰੀਕ ਨੂੰ, 28 29 ਤਰੀਕ ਨੂੰ ਇਹਦੇ ਦਿਨ ਪੂਰੇ ਆ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਵੇਖੋ ਕਿਸੇ ਵੇਲੇ ਜਾਨਵਰ ਉੱਤੇ ਵੀ ਲੈ ਜਾਂਦਾ ਵਾ, ਤੇ ਨਹੀਂ ਤੇ ਪੂਰਿਆਂ 'ਚ ਤੇ ਮਾਲ ਸੁੰਦਾ ਹੀ ਆ।
ਬਿਲਕੁਲ ਸੁੰਦਾ ਸੁੰਦਾ, ਬਿਲਕੁਲ।
ਤੇ ਬਾਕੀ ਇਹ ਵੀ ਵੇਖ ਲਓ ਤੁਸੀਂ।
ਵੇਖੋ ਵੀਰੇ, ਚੈੱਕ ਕਰ ਲਓ, ਗੱਬਣ ਵੈੜ ਆ ਗਈ ਆ, ਤਾਂ ਥਣ ਥੁਣ ਇਹਨੂੰ ਵੀ ਬਹੁਤ ਪਿਆਰਾ ਲੱਗਿਆ। ਤਾਂ ਬਾਕੀ ਵੀਰੋ ਰਾਜੀ ਰੂਜੀ ਖੋਲੇ ਵਿੱਚ ਖੋਲੇ, ਅਸੀਲ ਬਹੁਤ ਆ।
ਬਾਕੀ ਠੰਡੀ ਠੰਡੀ ਪੂਰੀ ਹੈ। ਬਸ 28 ਤਰੀਕ ਦੇ ਪੱਕੇ ਦੇਣੇ ਆ।
ਠੀਕ ਆ ਜੀ। ਤਾਂ ਵੇਖੋ ਵੀਰੋ, 28 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਤਾਂ ਬਾਕੀ ਰਾਜੀ ਰੂਜੀ ਫੁੱਲ ਆ ਵੀਰਿਓ, ਤਾਂ ਵੱਡੇ ਪੱਲੇ 'ਚ ਆ ਇਹ ਵੀ, ਰਾਜੀ ਬਹੁਤ ਆ। ਤਾਂ ਇੱਕ ਵਾਰੀ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਸ਼ਕੀਨ ਵੈੜ ਆ। ਲੈ ਆਓ ਜੀ, ਲੈ ਆਓ, ਲੈ ਆਓ, ਲੈ ਆਓ। ਤਾਂ ਬਾਕੀ ਵੀਰੋ ਹੈ ਕਰੋਸ ਆ ਸਾਹੀਵਾਲ ਤੇ ਹੈ ਸੀਲ ਸਲੱਗ, ਫੈਂਟ ਫੂੰਟ ਚੰਗੀ ਹੁੰਦੀ ਆ ਵੈੜ ਦੀ। ਕਿਆ ਬਾਤ ਆ, ਚੰਗਾ ਸੋਹਣਾ ਤੋਰਾ ਲੱਗਿਆ ਜੀ।
ਵੇਖੋ ਵੀਰੇ, ਇੱਕ ਵਾਰੀ ਥਣ ਲਾ ਕੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਿਆ, ਫੁੱਲ ਰਾਜੀ ਆ। ਤਾਂ ਬਾਈ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਜੀ?
ਕੁਲਜਿੰਦਰ ਸਿੰਘ, ਵੇਖ ਲਾ, ਮੁੱਲ ਕਰਨ ਨੂੰ ਤੇ ਇਹਦਾ ਵੀ ਦਿਲ ਕਰਦਾ ਵੀ ਓਨਾ ਹੀ ਕਰ ਲਈਏ।
ਨਹੀਂ ਠੀਕ ਹੈ।
ਠੀਕ ਆ।
ਨਹੀਂ, ਰੇਟ ਸੋਹਣਾ ਤੁਹਾਡਾ, ਹਾਂਜੀ, ਜਾਇਜ਼ ਕੀਤਾ ਉਹਦਾ ਵੀ।
ਬਾਕੀ ਤੁਸੀਂ ਵੀਰ ਜੀ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਜੀ।
ਦੱਸ ਦਿਓ ਤੁਸੀਂ ਵੀਰ ਜੀ।
ਨਹੀਂ ਨਹੀਂ, ਤੁਸੀਂ ਮਾਲਕ ਜੋ, ਪਤਾ ਕਿ ਤੁਸੀਂ ਦੱਸਣਾ।
ਕਰ ਲਓ, ਕਰਾ ਲਓ ਥੋੜਾ ਬਹੁਤਾ ਮਾਨ ਜਿਹੜਾ ਤੁਸੀਂ ਕਰਾਉਣਾ, ਕਰਾ ਲਓ, ਕਰਾ ਲਓ, ਦੱਸੋ।
35 ਚ?
40 ਚੋਂ।
40 ਚ ਦੋ ਛੱਡ ਦਿਓ ਫਿਰ ਜੀ, 38 ਦੀ।
ਦੋ ਛੱਡ ਦੀ। ਹਾਂ ਨਾ ਵੀਰ, ਤੇਰੇ ਮੂੰਹੋਂ ਨਿਕਲਿਆ 35, 35,000 ਦੀ ਵੱਛੀ ਦੇ ਦਾਂਗੇ।
<laughs> ਕਿਆ ਬਾਤ ਹੈ, ਠੀਕ ਹੈ ਜੀ।
ਠੀਕ ਆ, ਜੇ ਤੇਰੇ ਮੂੰਹੋਂ 35 ਨਿਕਲਿਆ, 35 ਦੇ ਦਾਂਗੇ।
<laughs> ਨਹੀਂ, ਜਾਇਜ਼ ਹੈ ਜੀ, ਬਿਲਕੁਲ ਜੀ।
ਠੀਕ ਆ, 35,000 ਦੀ ਵੱਛੀ ਦੇ ਦਾਂਗੇ।
ਤਾਂ ਕੀ ਕਹਿਣਾ ਵੀਰਿਓ, ਰਾਜੀ ਫੁੱਲ ਆ, ਕੱਦ ਕਾਠ ਵਾਲੀ ਆ। ਚਲੋ ਬਾਕੀ ਵੀਰ ਜੀ ਕਿਦਾਂ ਸੂਈ ਦਾ ਤਾਂ ਫਿਰ ਮੁੱਲ ਹੀ ਹੋਰ ਹੁੰਦਾ ਹੋਣਾ ਹਨਾ, ਕਿਉਂਕਿ ਵੱਡੇ ਪੱਲੇ 'ਚ ਆ ਗਈ ਨਾ।
ਬਿਲਕੁਲ ਵੀਰ ਜੀ, ਬਿਲਕੁਲ, ਉਹ ਤੇ ਗੱਬਣ ਦਾ ਇਸ ਟਾਈਮ ਗੱਬਣ ਦਾ ਮੁੱਲ ਹੀ ਆ, ਤੁਹਾਨੂੰ ਵੀ ਪਤਾ ਵਾ, ਕਿਉਂਕਿ ਸੇਵਾ ਸੁਵਾ ਅਗਲੇ ਦੀ ਛੱਡ ਕੇ ਦੇਣੀ ਪੈਂਦਾ ਮਾਲ ਫਿਰ, ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਸੇਵਾ। ਤਾਂ ਦੋਵੇਂ 35 35 ਨਹੀਂ ਹੋ ਗਈਆਂ ਹਨਾ ਜੀ।
ਹਾਂਜੀ ਵੀਰ ਜੀ,
ਤਾਂ ਬਾਕੀ ਕੋਈ ਜੋੜਾ ਪਾਲੂ ਮਾਨ ਤਾਨ ਕਰ ਦਿਓ ਵੀਰ ਜੀ।
ਉਹ ਤੇ ਵੀਰ ਜੀ ਹੋ ਜਾਏਗਾ, ਕੋਈ ਗੱਲ ਹੀ ਨਹੀਂ।
ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰਿਓ, ਰੇਟ ਬੜੇ ਸੋਹਣੇ ਵੀਰ ਨੇ ਕੀਤੇ ਆ, ਕੱਦ ਕਾਠ ਵਾਲੀਆਂ ਨੇ, ਸੋਹਣੀਆਂ ਵੈੜਾਂ ਨੇ, ਇੱਕ ਸੂਈ ਆ ਤਾਂ ਇੱਕ ਵੀਰਿਓ ਗੱਭਣ ਆ ਗਈ ਆ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਜੋੜੇ 'ਚ ਵੀਰ ਕਹਿੰਦਾ ਮਾਨ ਤਾਨ ਹੋ ਜੂ। ਤਾਂ ਇਹੀ ਬੇਨਤੀ ਹੁੰਦੀ ਆ ਬਾਕੀ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਭਾਜੀ, ਐਡਰੈਸ ਇੱਕ ਵਾਰੀ ਦੱਸਿਓ।
ਐਡਰੈਸ ਵੀਰ ਜੀ ਪਿੰਡ ਮਹਿਮੇ ਚੱਕ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਫੋਨ ਨੰਬਰ ਹੈਗਾ 7738 ਤੇ 1181।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਸਾਰੇ ਜਿੰਨੇ ਵੀ ਭੈਣ ਭਰਾ Kuljinder Dairy Farm ਨੂੰ ਪਿਆਰ ਕਰਦੇ ਆ ਨਾ, ਸਾਰੇ ਭੈਣ ਭਰਾਵਾਂ ਨੂੰ ਦੇਸਾਂ ਵਿਦੇਸਾਂ 'ਚ ਵਸਦਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਿਲਕੁਲ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।